ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੋ ਤੁਹਾਡੇ ਨਾਲ ਆਪਾਂ ਇੱਕ ਸਟ੍ਰੈਟਜੀ ਸ਼ੇਅਰ ਕੀਤੀ ਸੀ ਵੱਡੇ ਐਸਐਲ ਵਾਲੀ, ਜਿਹਦੇ ਵਿੱਚ ਐਸਐਲ ਕਾਫੀ ਵੱਡਾ ਹੁੰਦਾ ਆ, ਤੇ ਉਹਦੇ ਕੀ ਰਿਜ਼ਲਟ ਰਹੇ ਆ ਸੈਕੰਡ ਮੰਥ ਦੇ ਵਿੱਚ। ਪਹਿਲੇ ਮੰਥ ਦੇ ਵਿੱਚ ਆਪਾਂ ਨੂੰ ਆਲਮੋਸਟ ਚਾਲੀ ਹਜ਼ਾਰ ਦਾ ਪ੍ਰੋਫਿਟ ਵੇਖਣ ਨੂੰ ਮਿਲਿਆ ਸੀ। ਤੁਹਾਨੂੰ ਮੈਂ ਕਿਹਾ ਸੀ ਕਿ ਅਕਤੂਬਰ ਮੰਥ ਦੇ ਵਿੱਚ ਸਾਰੀਆਂ ਟਰੇਡਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ ਟੈਲੀਗ੍ਰਾਮ ਦੇ ਵਿੱਚ, ਤੇ ਆਪਾਂ ਆਪਣਾ ਵਾਅਦਾ ਪੂਰਾ ਕੀਤਾ ਹੈ। ਹਰ ਇੱਕ ਟਰੇਡ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਸਿਰਫ ਦੋ ਟਰੇਡਾਂ ਮਿਸ ਹੋਈਆਂ ਸੀ, ਉਹ ਵੀ ਕੋਈ ਜ਼ਰੂਰੀ ਕੰਮ ਕਰਕੇ। ਉਹ ਦੋ ਟਰੇਡਾਂ ਜੇ ਆਪਾਂ ਕੱਢ ਵੀ ਦਈਏ ਤਾਂ ਵੀ ਕੀ ਰਿਜ਼ਲਟ ਮਿਲੇ ਆ, ਜੇ ਉਹ ਦੋ ਟਰੇਡਾਂ ਆਪਾਂ ਪਾਉਂਦੇ ਆ ਤੇ ਕੀ ਰਿਜ਼ਲਟ ਮਿਲੇ ਆ, ਸਾਰਾ ਕੁਝ ਇਸ ਵੀਡੀਓ 'ਚ ਐਕਸਪਲੇਨ ਕਰਾਂਗੇ, ਕਿੰਨਾ ਪ੍ਰੋਫਿਟ ਆਪਾਂ ਨੂੰ ਵੇਖਣ ਨੂੰ ਮਿਲਿਆ ਤੇ ਅੱਗੇ ਕੀ ਸਟ੍ਰੈਟਜੀ ਰਹੂਗੀ ਤੇ ਕਿਵੇਂ ਆਪਾਂ ਇਸ ਨੂੰ ਅੱਗੇ ਲੈ ਕੇ ਚੱਲਾਂਗੇ ਤੇ ਕਿਵੇਂ ਆਪਾਂ ਸਟੈਪ ਬਾਏ ਸਟੈਪ ਇਹਦੇ ਵਿੱਚ ਲੋਟ ਸਾਈਜ਼ ਇਨਕਰੀਜ਼ ਕਰਾਂਗੇ, ਸਾਰਾ ਕੁਝ ਦੱਸਾਂਗੇ ਇਸ ਵੀਡੀਓ 'ਚ। ਨਾਲ ਆਪਾਂ ਸ਼ੇਅਰ ਕਰਾਂਗੇ ਸਾਰੇ ਆਪਣੇ ਜੋ ਵੀ ਟਰੇਡਾਂ ਸੀ, ਕਿਸ ਟਾਈਮ ਤੇ ਟਰੇਡ ਹੋਈ ਤੇ ਕਿਸ ਜਗ੍ਹਾ ਤੇ ਟਰੇਡ ਕੀਤੀ, ਉਹ ਵੀ ਦੱਸਾਂਗੇ। ਵੀਡੀਓ ਨੂੰ ਪੂਰਾ ਦੇਖ ਲਿਓ ਜੋ ਲੋਕ ਕੁਝ ਸਿੱਖਣਾ ਚਾਹੁੰਦੇ ਨੇ। ਜੋ ਕੁਝ ਨਹੀਂ ਸਿੱਖਣਾ ਚਾਹੁੰਦੇ ਉਹ ਵੀਡੀਓ ਨੂੰ ਜਾ ਕੇ ਛੱਡ ਸਕਦੇ ਆ। ਕੋਈ ਵੀ ਆਪਾਂ ਇਸ ਵੀਡੀਓ ਦੇ ਵਿੱਚ ਨਵਾਂ ਸੈਟਅਪ ਨਹੀਂ ਦੱਸਣ ਵਾਲੇ, ਸਿਰਫ ਐਜੂਕੇਸ਼ਨ ਵਾਸਤੇ ਵੀਡੀਓ ਆ। ਜੋ ਆਪਾਂ ਪਿੱਛੇ ਇੱਕ ਮਹੀਨੇ ਦੇ ਵਿੱਚ ਕੀਤਾ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਨਿਫਟੀ ਦਾ ਚਾਰਟ ਓਪਨ ਕੀਤਾ ਹੋਇਆ ਪੰਦਰਾਂ ਮਿੰਟ ਦਾ। ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਜਿਨ੍ਹਾਂ ਨੇ ਇਹ ਵੀਡੀਓ ਵੇਖੀ ਹੋਵੇਗੀ ਆਪਣੀ ਪਹਿਲਾਂ, ਉਹਨਾਂ ਨੂੰ ਇਹਦੇ ਬਾਰੇ ਪਤਾ ਹੈ। ਜੇ ਕੋਈ ਨਵਾਂ ਇਸ ਵੀਡੀਓ ਤੇ ਆਇਆ ਹੈ ਤੇ ਉਸ ਨੂੰ ਕਨਫਿਊਜ਼ਨ ਹੋਵੇਗਾ, ਤਾਂ ਕਰਕੇ ਉਹ ਪਹਿਲਾਂ ਉਹ ਵੀਡੀਓ ਦੇਖ ਸਕਦਾ ਹੈ। ਜੋ ਆਪਣੀ ਸਟ੍ਰੈਟਜੀ ਹੈ, ਉਹ ਸਟ੍ਰੈਟਜੀ ਆਪਣੀ ਆ ਆ, ਠੀਕ ਹੈ। ਜਿਹਨੇ ਕਿਸੇ ਨੇ ਵੀਡੀਓ ਨਹੀਂ ਦੇਖੀ ਅਜੇ ਤੱਕ, ਦੇਖ ਸਕਦਾ ਹੈ। ਟਾਈਮ ਸਾਈਕਲ ਸਵਿੰਗ ਸਟ੍ਰੈਟਜੀ ਆ, ਜਿਹਦੇ ਉੱਤੇ ਮੈਂ ਲਿਖਿਆ ਸੀ ਕਿ ਚਾਲੀ ਮਿੰਟ ਤੁਹਾਡੇ ਜ਼ਿੰਦਗੀ ਬਦਲ ਸਕਦੇ ਆ ਤੇ ਜ਼ਿੰਦਗੀ ਜ਼ਰੂਰ ਬਦਲਣਗੇ ਜੇ ਤੁਸੀਂ ਇਸ ਨੂੰ ਫੋਲੋ ਕਰੋਗੇ ਤਾਂ। ਇਸ ਵੀਡੀਓ ਨੂੰ ਤੁਸੀਂ ਜਾ ਕੇ ਦੇਖ ਲਿਓ, ਲਿੰਕ ਮੈਂ ਟੈਲੀਗ੍ਰਾਮ ਤੇ ਵੀ ਦੇ ਦੇਵਾਂਗਾ। ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜੇ ਕਲਿੱਕ ਕਰੋਗੇ ਤਾਂ ਸਭ ਤੋਂ ਉੱਤੇ ਤੁਹਾਨੂੰ ਇਹ ਵੀਡੀਓ ਮਿਲ ਜਾਵੇਗੀ। ਉੱਥੇ ਮੈਂ ਲਿਖ ਵੀ ਦੇਵਾਂਗਾ time cycle swing strategy video, ਉੱਤੇ ਕਲਿੱਕ ਕਰਕੇ ਤੁਸੀਂ ਵੀਡੀਓ ਵੇਖ ਸਕਦੇ ਹੋ, ਠੀਕ ਹੈ। ਆਓ ਚੱਲਦੇ ਹਾਂ ਹੁਣ ਅੱਗੇ। ਤੇ ਇਸ ਮੰਥ ਦੇ ਵਿੱਚ ਆਪਣੀ ਜਿਹੜੀ ਪਹਿਲੀ ਟ੍ਰੇਡ ਬਣੀ ਸੀ ਇਸ ਸਟ੍ਰੈਟਜੀ ਤੇ, ਉਹ ਬਣੀ ਸੀ ਆਪਣੀ ਇੱਕ ਅਕਤੂਬਰ ਨੂੰ, ਆਲਮੋਸਟ ਆਪਣੀ ਬਣੀ ਸੀ ਉਹ ਨੌ ਵੱਜ ਕੇ ਪੰਤਾਲੀ ਮਿੰਟ ਤੇ। ਸਾਰਾ ਕੁਝ ਮੈਂ ਲਿਖਿਆ ਹੋਇਆ ਆਲਰੇਡੀ, ਠੀਕ ਹੈ, ਤੁਹਾਨੂੰ ਦਿਖਾਵਾਂਗਾ, ਜ਼ਿਆਦਾ ਲੰਮੀ ਵੀਡੀਓ ਨਹੀਂ ਹੋਵੇਗੀ। ਪਹਿਲੀ ਟ੍ਰੇਡ ਆਪਾਂ ਕੀਤੀ ਸੀ ਇੱਕ ਅਕਤੂਬਰ ਨੂੰ ਨੌ ਪੰਤਾਲੀ ਤੇ, ਇਕਾਹਠ ਪੁਆਇੰਟਾਂ ਦਾ ਆਪਾਂ ਨੂੰ ਪ੍ਰੋਫਿਟ ਵੇਖਣ ਨੂੰ ਮਿਲਿਆ ਸੀ, ਜਿਹਦੇ ਵਿੱਚ ਸਵਿੰਗ ਹਾਈ ਬ੍ਰੇਕ ਹੋਣ ਤੇ ਆਪਾਂ ਟ੍ਰੇਡ ਕਰਦੇ ਹਾਂ ਅਪ ਸਾਈਡ ਨੂੰ, ਸਵਿੰਗ ਲੋ ਬ੍ਰੇਕ ਹੋਣ ਤੇ ਡਾਊਨ ਸਾਈਡ ਨੂੰ ਟ੍ਰੇਡ ਕਰਦੇ ਹਾਂ। ਉਹ ਕੰਡੀਸ਼ਨ ਸਾਰੀ ਆਪਾਂ ਵੀਡੀਓ ਦੇ ਵਿੱਚ ਦੱਸੀ, ਐਗਜ਼ਿਟ ਕਦੋਂ ਕਰਨਾ ਉਹ ਵੀ ਦੱਸਿਆ, ਕਿੰਨਾ ਚਿਰ ਟ੍ਰੇਡ ਹੋਲਡ ਕਰਨੀ ਉਹ ਵੀ ਦੱਸਿਆ, ਠੀਕ ਹੈ। ਦੂਜੀ ਟ੍ਰੇਡ ਆਪਣੀ ਬਣੀ ਤਿੰਨ ਅਕਤੂਬਰ ਨੂੰ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ, ਪਚਵੰਜਾ ਪਚਵੰਜਾ ਪੁਆਇੰਟ ਦਾ ਆਪਾਂ ਨੂੰ ਪ੍ਰੋਫਿਟ ਉਹਦੇ ਵਿੱਚ ਵੇਖਣ ਨੂੰ ਮਿਲਿਆ। ਜੇ ਆਪਾਂ ਗੱਲ ਕਰੀਏ ਚਾਰਟ ਤੇ, ਤਾਂ ਚਾਰਟ ਤੇ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਪਹਿਲੀ ਟ੍ਰੇਡ ਆਪਣੀ ਇਹ ਜਿੱਥੇ ਮੈਂ ਲਾਈਨ ਲਗਾਈ ਹੋਈ ਹੈ, ਟਾਈਮ ਸਾਈਕਲ ਆਪਣਾ ਜੋ ਸੀ ਉਹ ਹੈਗਾ ਸੀ ਤੀਹ ਸਤੰਬਰ ਨੂੰ ਇੱਕ ਵੱਜ ਕੇ ਪੰਦਰਾਂ ਮਿੰਟ ਤੇ, ਪਰ ਜੋ ਸਵਿੰਗ ਹਾਈ ਬ੍ਰੇਕ ਹੋਇਆ ਸੀ ਉਹ ਨੈਕਸਟ ਡੇ ਹੋਇਆ ਸੀ, ਜੋ ਕਿ ਹੋਇਆ ਸੀ ਸਾਢੇ ਨੌ ਵਜੇ ਇੱਕ ਅਕਤੂਬਰ ਨੂੰ, ਠੀਕ ਹੈ।
ਮਤਲਬ ਕਿ ਸਾਢੇ ਨੌ ਵਜੇ ਬ੍ਰੇਕ ਹੋਇਆ ਸੀ, ਪਰ ਜੋ ਸਾਢੇ ਨੌ ਵਜੇ ਕੈਂਡਲ ਸ਼ੁਰੂ ਹੁੰਦਾ ਪੰਦਰਾਂ ਮਿੰਟ ਦਾ, ਉਹ ਕਲੋਜ਼ ਨੌ ਪੰਤਾਲੀ 'ਤੇ ਹੁੰਦਾ, ਤਾਂ ਕਰਕੇ ਆਪਣੀ ਐਂਟਰੀ ਕਿੱਥੇ ਹੋਵੇਗੀ? ਨੌ ਪੰਤਾਲੀ 'ਤੇ, ਠੀਕ ਹੈ। ਉਸ ਤੋਂ ਬਾਅਦ ਜੋ ਦੂਸਰੀ ਐਂਟਰੀ ਹੋਈ ਸੀ, ਦੂਸਰੀ ਟਰੇਡ ਆਪਣੀ, ਇਹ ਵੀ ਅਪਸਾਈਡ ਨੂੰ ਸੀ, ਪਹਿਲੀ ਵੀ ਅਪਸਾਈਡ ਨੂੰ ਸੀ। ਤਿੰਨ ਅਕਤੂਬਰ ਨੂੰ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ ਕੈਂਡਲ ਕਲੋਜ਼ ਹੋਇਆ ਸਵਿੰਗ ਹਾਈ ਤੇ, ਇੱਥੇ ਆਪਣੀ ਐਂਟਰੀ ਬਣੀ ਸੀ, ਠੀਕ ਹੈ। ਇਹ ਪਹਿਲੀਆਂ ਦੋ ਟਰੇਡਾਂ। ਉਸ ਤੋਂ ਬਾਅਦ ਤੀਸਰੀ ਟਰੇਡ ਦੀ ਗੱਲ ਕਰ ਲੈਂਦੇ ਆਪਾਂ, ਜੋ ਆਪਣੀ ਬਣੀ ਸੀ ਸੱਤ ਅਕਤੂਬਰ ਨੂੰ ਨੌ ਵੱਜ ਕੇ ਤੀਹ ਮਿੰਟ ਤੇ, ਜਿਹਦੇ ਵਿੱਚ ਆਪਾਂ ਨੂੰ ਦਸ ਪੁਆਇੰਟ ਦਾ ਲਾਸ ਹੋਇਆ ਸੀ। ਉਹ ਵੀ ਆਓ ਦੇਖ ਲੈਂਦੇ ਹਾਂ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਇੱਥੇ ਸੱਤ ਅਕਤੂਬਰ ਨੌ ਵੱਜ ਕੇ ਤੀਹ ਮਿੰਟ ਤੇ, ਠੀਕ ਹੈ। ਇੱਥੇ ਆਪਾਂ ਚੱਲਦੇ ਹਾਂ ਸੱਤ ਅਕਤੂਬਰ ਨੌ ਵੱਜ ਕੇ ਤੀਹ ਮਿੰਟ ਤੇ, ਆਹ ਦੇਖੋ, ਠੀਕ ਹੈ। ਸੱਤ ਅਕਤੂਬਰ ਤੇ ਨੌ ਵੱਜ ਕੇ ਪੰਦਰਾਂ ਮਿੰਟ ਵਾਲੇ ਕੈਂਡਲ ਤੇ ਆਪਾਂ ਕਰਾਂਗੇ ਤੇ ਉਹ ਕਲੋਜ਼ ਕਿੰਨੇ ਵਜੇ ਹੋਵੇਗਾ? ਨੌ ਵੱਜ ਕੇ ਤੀਹ ਮਿੰਟ ਤੇ, ਠੀਕ ਹੈ। ਨੌ ਵੱਜ ਕੇ ਤੀਹ ਮਿੰਟ ਤੇ ਐਂਟਰੀ ਹੋਈ। ਇਹਦੇ ਵਿੱਚ ਵੀ ਇੱਕ ਟਾਈਮ ਤੇ ਆਪਾਂ ਨੂੰ ਵਧੀਆ ਪ੍ਰੋਫਿਟ ਹੋਇਆ ਸੀ, ਪਰ ਆਪਾਂ ਜੋ ਕੰਡੀਸ਼ਨਾਂ ਦੱਸੀਆਂ ਸੀ ਉਹ ਕੰਡੀਸ਼ਨਾਂ ਫੁੱਲ ਫਿਲ ਕਰਨ ਤੋਂ ਬਾਅਦ ਹੀ ਐਗਜ਼ਿਟ ਕਰਦੇ ਹਾਂ, ਤਾਂ ਕਰਕੇ ਇਹਦੇ ਵਿੱਚ ਆਪਾਂ ਨੂੰ ਲਾਸ ਲੈਣਾ ਪਿਆ ਸੀ ਆਲਮੋਸਟ ਦਸ ਪੁਆਇੰਟ ਦਾ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਟਰੇਡ ਆਪਣੀ ਜੋ ਬਣੀ ਸੀ ਉਹ ਆ ਬਣੀ ਸੀ ਨੌ ਅਕਤੂਬਰ ਨੂੰ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ, ਜਦੋਂ ਕੈਂਡਲ ਕਲੋਜ਼ ਹੁੰਦਾ ਇੱਥੇ ਆਪਾਂ ਐਂਟਰੀ ਪਲਾਨ ਕਰਦੇ ਹਾਂ, ਉਹ ਜਿਹੜੀ ਟਰੇਡ ਆ ਉਹ ਆ ਤੁਹਾਨੂੰ ਦਿਖਾਈ ਦੇਵੇਗੀ, ਠੀਕ ਹੈ। ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਨੌ ਅਕਤੂਬਰ ਨੂੰ, ਇਹਦੇ ਵਿੱਚ ਵੀ ਆਪਣਾ ਵੀਹ ਪੁਆਇੰਟਾਂ ਦਾ ਲਾਸ ਹੋਇਆ। ਉਸ ਤੋਂ ਬਾਅਦ ਆ ਪੰਜ ਅਕਤੂਬਰ, ਮਾਫ ਕਰਨਾ, ਦਸ ਅਕਤੂਬਰ ਨੂੰ ਇੱਕ ਪੰਤਾਲੀ ਤੇ ਆਪਣੀ ਟਰੇਡ ਹੋਈ, ਜਿਹਦੇ ਵਿੱਚ ਆਪਾਂ ਨੂੰ ਬਿਆਸੀ ਪੁਆਇੰਟਾਂ ਦਾ ਲਾਸ ਹੋਇਆ ਸੀ, ਜੋ ਕਿ ਇਸ ਮਹੀਨੇ ਦਾ ਸਭ ਤੋਂ ਵੱਡਾ ਲਾਸ ਆਪਾਂ ਨੂੰ ਇਸ ਦਿਨ ਦੇਖਣ ਨੂੰ ਮਿਲਿਆ ਸੀ। ਇਹ ਵੀ ਅੱਗੇ ਆਪਾਂ ਮੈਂ ਚਾਰਟ ਤੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦਾ। ਇੱਥੇ ਆਪਾਂ ਚੱਲਾਂਗੇ ਚਾਰਟ ਤੇ, ਇਹ ਦੇਖ ਸਕਦੇ ਹੋ, ਠੀਕ ਹੈ। ਇਹ ਇੱਥੇ ਆਪਾਂ ਮਤਲਬ ਮਾਈਨਰ ਜੇ ਪੁਆਇੰਟਾਂ ਨਾਲ ਕਲੋਜ਼ ਹੋਇਆ ਸੀ ਤੇ ਉੱਥੇ ਹੀ ਆਪਾਂ ਐਂਟਰੀ ਕਰ ਲਈ ਸੀ, ਠੀਕ ਹੈ। ਇੱਕ ਵਾਰੀ ਆ ਉੱਤੇ ਵਾਲੇ ਸਾਰੇ ਆਪਾਂ ਹਟਾ ਦਈਏ ਤਾਂ ਜੋ ਤੁਹਾਨੂੰ ਦੁਬਾਰਾ ਸਮਝ ਲੱਗ ਜਾਵੇ, ਠੀਕ ਹੈ। ਇਹਨਾਂ ਨੂੰ ਆਪਾਂ ਹਟਾ ਦਿੱਤਾ। ਇਹ ਦੇਖੋ ਆਹ ਜਿਹੜਾ ਕੈਂਡਲ ਇਹ ਸਵਿੰਗ ਹਾਈ ਤੇ ਕਲੋਜ਼ ਹੋਇਆ ਸੀ, ਇਹ ਵੀ ਆਪਣੀ ਟਰੇਡ ਅਪ ਸਾਈਡ ਨੂੰ ਹੀ ਸੀ, ਠੀਕ ਹੈ। ਇਹ ਵੀ ਟਰੇਡ ਆਪਣੀ ਅਪ ਸਾਈਡ ਨੂੰ ਹੀ ਸੀ, ਦੇਖ ਸਕਦੇ ਜੋ ਸਵਿੰਗ ਹਾਈ ਤੇ ਕਲੋਜ਼ ਹੋਇਆ ਤੇ ਇੱਥੇ ਆਪਾਂ ਟਰੇਡ ਕੀਤੀ ਸੀ ਆਲਮੋਸਟ ਇੱਕ ਵੱਜ ਕੇ ਪੰਤਾਲੀ ਮਿੰਟ ਤੇ, ਇਹਦੇ ਵਿੱਚ ਵੀ ਆਪਾਂ ਨੂੰ ਲਾਸ ਹੋਇਆ ਸੀ। ਹੁਣ ਉਸ ਤੋਂ ਬਾਅਦ ਆ ਜਿਹੜੀ ਅਗਲੀ ਟਰੇਡ ਸੀ ਆਪਣੀ ਉਹ ਡਾਊਨ ਸਾਈਡ ਨੂੰ ਸੀ, ਸਵਿੰਗ ਲੋ ਦੇ ਥੱਲੇ ਕਲੋਜ਼ ਹੋਇਆ, ਗਿਆਰਾਂ ਵੱਜ ਕੇ ਤੀਹ ਮਿੰਟ ਤੇ ਕੈਂਡਲ ਕਲੋਜ਼ ਹੁੰਦਾ ਹੈ ਚੌਦਾਂ ਅਕਤੂਬਰ ਨੂੰ, ਜੋ ਕਿ ਇੱਥੇ ਤੁਹਾਨੂੰ ਟਰੇਡ ਦਿਖਾਈ ਦੇ ਜਾਵੇਗੀ ਇਸ ਜਗ੍ਹਾ ਤੇ। ਇਹ ਦੇਖ ਸਕਦੇ ਜੋ ਗਿਆਰਾਂ ਵੱਜ ਕੇ ਤੀਹ ਮਿੰਟ ਤੇ, ਇਹਦੇ ਵਿੱਚ ਵੀ ਆਪਾਂ ਨੂੰ ਵੀਹ ਪੁਆਇੰਟ ਦਾ ਲਾਸ ਹੋਇਆ ਸੀ। ਇੱਕ ਟਾਈਮ ਪ੍ਰੋਫਿਟ ਵੀ ਚੱਲ ਰਿਹਾ ਸੀ, ਪਰ ਆਪਣੀ ਕੰਡੀਸ਼ਨ ਦੇ ਹਿਸਾਬ ਨਾਲ ਆਪਾਂ ਨੂੰ ਐਗਜ਼ਿਟ ਨਹੀਂ ਮਿਲਿਆ ਤੇ ਮਾਰਕੀਟ ਨੇ ਆਪਣਾ ਆਣ ਕੇ ਸਟਾਪ ਲਾਸ ਹਿੱਟ ਕਰ ਦਿੱਤਾ ਤੇ ਆਪਣਾ ਐਸ ਐਲ ਹਿੱਟ ਹੋਇਆ, ਠੀਕ ਹੈ। ਉਸ ਤੋਂ ਬਾਅਦ ਆ ਪੰਦਰਾਂ ਅਕਤੂਬਰ ਨੂੰ ਸਾਢੇ ਨੌ ਵਜੇ ਅਗਲੀ ਟਰੇਡ ਆਪਣੀ ਬਣੀ, ਉਹ ਵੀ ਆਪਾਂ ਇੱਕ ਵਾਰੀ ਚਾਰਟ ਤੇ ਦਿਖਾ ਦਿੰਦੇ ਹਾਂ ਤੁਹਾਨੂੰ। ਇੱਥੇ ਚੱਲਦੇ ਹਾਂ, ਇਹ ਦੇਖੋ ਸੇਮ ਮਤਲਬ ਉਸੇ ਟਾਈਮ ਸਾਈਕਲ ਤੇ ਦੋ ਟਰੇਡਾਂ ਬਣੀਆਂ। ਪਹਿਲਾਂ ਡਾਊਨ ਸਾਈਡ ਨੂੰ ਟਰੇਡ ਬਣੀ, ਉਹਦੇ ਵਿੱਚ ਮਾਰਕੀਟ ਨੇ ਇੱਥੇ ਐਸ ਐਲ ਕੱਟਿਆ, ਫਿਰ ਨੈਕਸਟ ਡੇ ਆਪਾਂ ਨੂੰ ਉਸੇ ਟਾਈਮ ਸਾਈਕਲ ਤੇ ਫਿਰ ਤੋਂ ਟਰੇਡ ਮਿਲੀ ਜਿਹੜੀ ਕਿ ਨੌ ਵੱਜ ਕੇ ਪੰਦਰਾਂ ਮਿੰਟ ਤੇ ਮਾਰਕੀਟ ਓਪਨ ਹੁੰਦੀ ਹੈ ਤੇ ਸਾਢੇ ਨੌ ਵਜੇ ਕੈਂਡਲ ਕਲੋਜ਼ ਹੁੰਦਾ, ਠੀਕ ਹੈ। ਇਸ ਕੈਂਡਲ ਤੇ ਆਪਾਂ ਐਂਟਰੀ ਪਲਾਨ ਕੀਤੀ ਸੀ ਤੇ ਇਹਦੇ ਆਸ-ਪਾਸ ਆਪਣਾ ਇਹਦੇ ਵਿੱਚ ਐਗਜ਼ਿਟ ਹੋਇਆ ਸੀ। ਇਹਦੇ ਵਿੱਚ ਜੋ ਆਪਣਾ ਨੂੰ ਪ੍ਰੋਫਿਟ ਮਿਲਿਆ ਉਹ ਛੱਤੀ ਪੁਆਇੰਟਾਂ ਦਾ। ਉਸ ਤੋਂ ਬਾਅਦ ਆ ਜਿਹੜੀ ਅਗਲੀ ਟਰੇਡ ਸੀ, ਇਹ ਮੈਂ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਿਆ ਸੀ। ਆਹ ਜਿਹੜੀ ਅੱਠ ਤਰੀਕ ਵਾਲੀ ਹੈ, ਇਹਦੇ ਲਈ ਮਾਫੀ, ਕਿਉਂਕਿ ਆ ਮੈਂ ਲਗਾਇਆ ਹੋਇਆ ਇੱਕ ਇਹ ਤੇ ਇੱਕ ਆਹ, ਦੋ ਟਰੇਡਾਂ ਨਹੀਂ ਸਾਂਝੀਆਂ ਕੀਤੀਆਂ ਸੀ, ਠੀਕ ਹੈ। ਇਹਦੇ ਵਿੱਚ ਦੋ ਸੌ ਅਠਵੰਜਾ ਪੁਆਇੰਟਾਂ ਦਾ ਪ੍ਰੋਫਿਟ ਹੋਇਆ। ਸੋਲਾਂ ਅਕਤੂਬਰ ਨੂੰ ਸਾਢੇ ਨੌ ਵਜੇ ਆਪਾਂ ਇਹ ਟਰੇਡ ਕੀਤੀ ਸੀ। ਉਹ ਮੈਂ ਤੁਹਾਨੂੰ ਚਾਰਟ ਤੇ ਦਿਖਾ ਵੀ ਦਿੰਦਾ ਹੈ ਕਿੱਥੇ ਕੀਤੀ ਸੀ। ਸੋਲਾਂ ਅਕਤੂਬਰ ਨੂੰ ਸਾਢੇ ਨੌ ਵਜੇ ਆਪਣੀ ਟਰੇਡ ਹੋਈ ਸੀ, ਠੀਕ ਹੈ। ਇੱਥੇ ਦੇਖੋ, ਪਹਿਲੇ ਕੈਂਡਲ ਤੇ ਇੱਥੇ ਕੈਂਡਲ ਕਲੋਜ਼ ਹੋਇਆ, ਇੱਥੇ ਆਪਣੀ ਟਰੇਡ ਹੋਈ, ਆਹ ਆਪਣਾ ਸਟਾਪ ਲੋਸ ਬਣਦਾ ਸੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਸ ਨੂੰ ਹੋਲਡ ਰੱਖਿਆ ਸੀ ਜਿੰਨਾ ਚਿਰ ਨੈਗੇਟਿਵ ਨਹੀਂ ਬਣਦਾ। ਇੱਥੇ ਜਾ ਕੇ ਨੈਗੇਟਿਵ ਬਣਿਆ ਸੀ ਇਹਦੇ ਵਿੱਚ ਆਲਮੋਸਟ ਇਸ ਕੈਂਡਲ ਤੇ, ਜਿੱਥੇ ਕਿ ਨੈਕਸਟ ਟਾਈਮ ਆਉਣ ਵਾਲਾ ਸੀ, ਤੇ ਇੱਥੇ ਆਪਾਂ ਇਹ ਟਰੇਡ ਕੀਤੀ ਸੀ, ਠੀਕ ਹੈ। ਇਹਦੇ ਵਿੱਚ ਬਹੁਤ ਵੱਡਾ ਆਪਾਂ ਨੂੰ ਪ੍ਰੋਫਿਟ ਮਿਲ ਵੇਖਣ ਨੂੰ ਮਿਲਿਆ ਸੀ। ਲਗਭਗ ਆਪਾਂ ਦੋ ਦਿਨ ਟਰੇਡ ਇਹ ਹੋਲਡ ਕਰਕੇ ਰੱਖੀ ਸੀ, ਆਲਮੋਸਟ ਲਗਾ ਸਕਦੇ ਜੋ ਡੇਢ ਡੇਢ ਦਿਨ ਡੇਢ ਦਿਨ, ਠੀਕ ਹੈ। ਉਸ ਤੋਂ ਬਾਅਦ ਆ ਨੈਕਸਟ ਜੋ ਟਾਈਮ ਸਾਈਕਲ ਆਇਆ ਸੀ, ਇਹ ਟਰੇਡ ਆਪਣੀ ਮਿਸ ਹੋਈ ਸੀ ਕਿਉਂਕਿ ਇਹਦੇ ਵਿੱਚ ਮਾਰਕੀਟ ਗੈਪ ਅਪ, ਇੱਥੇ ਗੈਪ ਅਪ ਖੁੱਲ੍ਹ ਗਈ ਸੀ ਤੇ ਐਸਐਲ ਬਹੁਤ ਵੱਡਾ ਬਣਦਾ ਸੀ, ਆਪਾਂ ਟਰੇਡ ਨਹੀਂ ਕੀਤੀ, ਇਹ ਮਿਸ ਹੋਈ। ਉਸ ਤੋਂ ਬਾਅਦ ਇਸ ਟਾਈਮ ਸਾਈਕਲ ਦੇ ਵਿੱਚ ਆਪਣੀਆਂ ਦੋ ਟਰੇਡਾਂ ਬਣੀਆਂ। ਪਹਿਲਾਂ ਅਪ ਸਾਈਡ ਦੀ ਟਰੇਡ ਬਣੀ, ਉਹ 'ਚ ਐਸਐਲ ਹਿੱਟ ਹੋਇਆ, ਫਿਰ ਡਾਊਨ ਸਾਈਡ ਦੀ ਟਰੇਡ ਬਣੀ, ਉਹਦੇ ਵਿੱਚ ਕਾਫੀ ਵੱਡਾ ਪ੍ਰੋਫਿਟ ਮਿਲਿਆ। ਇਹਦੇ ਵਿੱਚ ਆਪਾਂ ਐਗਜ਼ਿਟ ਪਹਿਲਾਂ ਕਰ ਦਿੱਤਾ ਸੀ। ਵੈਸੇ ਇਹਦੇ ਵਿੱਚ ਲੌਜੀਕਲ ਪ੍ਰੋਫਿਟ ਆਪਾਂ ਨੂੰ ਦੋ ਸੌ ਤੀਹ ਦੇ ਆਸ-ਪਾਸ ਪੁਆਇੰਟਾਂ ਦੇ ਮਿਲਿਆ ਸੀ ਜਾਂ ਫਿਰ ਇੱਕ ਸੌ ਅੱਸੀ ਮੇਰੇ ਹਿਸਾਬ ਨਾਲ, ਮੈਨੂੰ ਜਿੱਥੋਂ ਤੱਕ ਯਾਦ ਆ। ਇਹ ਟਰੇਡ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਪਰ ਆਪਾਂ ਇਹਦੇ ਵਿੱਚ ਸੱਠ ਪੁਆਇੰਟ ਬੁੱਕ ਕਰ ਲਏ ਸੀ ਕਿਉਂਕਿ ਮੈਂ ਕਿਤੇ ਜਾਣਾ ਸੀ ਤਾਂ ਤੁਹਾਨੂੰ ਅਪਡੇਟ ਨਹੀਂ ਕਰ ਸਕਦਾ ਸੀ, ਇਸ ਕਰਕੇ ਮੈਂ ਕਿਹਾ ਸੀ ਕਿ ਆਪਾਂ ਐਗਜ਼ਿਟ ਕਰ ਦੇਵਾਂਗੇ, ਠੀਕ ਹੈ। ਤੇ ਇਹ ਵੀ ਟਰੇਡ ਉੱਥੇ ਹੋਵੇਗੀ, ਮੈਂ ਤੁਹਾਨੂੰ ਦਿਖਾ ਦਿੰਦਾ। ਇੱਥੇ ਆਪਾਂ ਚੱਲਾਂਗੇ, ਇਹ ਦੇਖ ਸਕਦੇ ਜੋ ਇਹ ਜਿਹੜੀ ਹੈ, ਠੀਕ ਹੈ। ਪਹਿਲਾਂ ਮਤਲਬ ਕਿ ਆਪਾਂ ਉੱਥੇ ਅਪਸਾਈਡ ਦੀ ਟਰੇਡ ਕੀਤੀ ਸੀ ਨਾ, ਦੋ ਟਰੇਡਾਂ ਹੋਈਆਂ ਸੀ ਇੱਕੇ ਟਾਈਮ ਸਾਈਕਲ ਦੇ ਵਿੱਚ ਤੇਈ ਅਕਤੂਬਰ ਨੂੰ ਬਾਰਾਂ ਵਜੇ, ਠੀਕ ਹੈ, ਜਿਹਦੇ ਵਿੱਚ ਐਸਐਲ ਹਿੱਟ ਹੋਇਆ। ਫਿਰ ਆਪਾਂ ਡਾਊਨ ਸਾਈਡ ਦੀ ਕੀਤੀ ਜਿਹਦੇ ਵਿੱਚ ਆਪਾਂ ਸੱਠ ਪੁਆਇੰਟ ਬੁੱਕ ਕੀਤੇ। ਵੈਸੇ ਇਹਦੇ ਵਿੱਚ ਜ਼ਿਆਦਾ ਮਿਲੇ ਸੀ, ਕੋਈ ਨਹੀਂ, ਆਪਾਂ ਜੋ ਮਿਲਿਆ ਉਹੀ ਲਿਖਣਾ ਹੈ, ਠੀਕ ਹੈ। ਉਸ ਤੋਂ ਬਾਅਦ ਸਤਾਈ ਨੂੰ ਆਪਾਂ ਕੀਤੀ ਜਿਹਦੇ ਵਿੱਚ ਅੱਸੀ ਪੁਆਇੰਟ ਮਿਲੇ। ਇਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਨਹੀਂ ਕਰ ਕੀਤੀ ਸੀ, ਸਾਢੇ ਨੌ ਹੀ ਇਹ ਟਰੇਡ ਬਣ ਗਈ ਸੀ, ਠੀਕ ਹੈ। ਤੇ ਬਾਰਾਂ ਨੂੰ ਜੋ ਟਰੇਡ ਆਖਰੀ ਬਣੀ ਹੈ, ਇਹ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਇਹਦੇ ਵਿੱਚ ਵੀ ਅੱਜ ਇੱਕ ਟਾਈਮ ਕਾਫੀ ਵੱਡਾ ਪ੍ਰੋਫਿਟ ਚੱਲ ਰਿਹਾ ਸੀ, ਪਰ ਕੀ ਆਪਣੀ ਕੰਡੀਸ਼ਨ ਫੁੱਲਫਿਲ ਨਹੀਂ ਹੋ ਰਹੀ ਸੀ, ਇਸ ਕਰਕੇ ਆਪਾਂ ਬਾਈ ਪੁਆਇੰਟਾਂ ਤੇ ਐਗਜ਼ਿਟ ਕੀਤਾ, ਠੀਕ ਹੈ। ਕਿਉਂਕਿ ਐਗਜ਼ਿਟ ਵੀ ਆਪਾਂ ਮਾਰਕੀਟ ਦੇ ਵਿੱਚ ਕੁਝ ਨੈਗੇਟਿਵ ਜਾਂ ਪੋਜ਼ੀਟਿਵ ਬਣਨ ਤੇ ਕਰਦੇ ਹਾਂ, ਤੁਹਾਨੂੰ ਪਤਾ ਹੈ, ਟਾਈਮ ਦੇ ਹਿਸਾਬ ਨਾਲ ਕਰਦੇ ਹਾਂ, ਇਸ ਕਰਕੇ ਇਹ ਆਪਣਾ ਜੋ ਰਿਹਾ, ਠੀਕ ਹੈ। ਅੱਗੇ ਆਪਾਂ ਇਹ ਵੀ ਦਿਖਾ ਦਿੰਦੇ ਹਾਂ ਇੱਕ ਵਾਰੀ ਚਾਰਟ ਤੇ, ਫਿਰ ਆਪਾਂ ਕੈਲਕੂਲੇਟ ਕਰਾਂਗੇ ਕੀ ਆਪਾਂ ਨੂੰ ਮਿਲਿਆ, ਕੀ ਗਵਾਇਆ, ਆਪਾਂ ਸਾਰਾ ਕੁਝ ਆਪਾਂ ਦੇਖਾਂਗੇ, ਠੀਕ ਹੈ। ਤੇ ਇਹ ਜੋ ਆਪਣੀ ਟਰੇਡ ਸੀ ਉਹ ਆਹ ਵਾਲੀ ਸੀ, ਠੀਕ ਹੈ। ਇਹਦੇ ਵਿੱਚ ਆਹ ਜਿਹੜੀ ਟਰੇਡ ਸੀ ਆਪਣੀ, ਠੀਕ ਹੈ, ਇਹ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਗਈ ਸੀ। ਸਤਾਈ ਅਕਤੂਬਰ ਨੂੰ ਜੋ ਕਿ ਨੌ ਵੱਜ ਕੇ ਤੀਹ ਮਿੰਟ ਤੇ ਕੈਂਡਲ ਕਲੋਜ਼ ਹੁੰਦਾ, ਇੱਥੇ ਟਰੇਡ ਹੁੰਦੀ ਹੈ ਤੇ ਇਹਦੇ ਆਸ-ਪਾਸ ਇਹਦਾ ਐਗਜ਼ਿਟ ਬਣਦਾ ਸੀ, ਠੀਕ ਹੈ। ਤੇ ਉਸ ਤੋਂ ਬਾਅਦ ਆਹ ਟਰੇਡ ਆਪਣੀ ਮਿਸ ਹੋਈ ਸੀ। ਇੱਥੇ ਵੀ ਕੰਡੀਸ਼ਨ ਹੋਈ ਸੀ ਕਿ ਬਹੁਤ ਵੱਡਾ ਐਸਐਲ ਬਣਦਾ ਸੀ, ਮਾਰਕੀਟ ਦਾ ਸਵਿੰਗ ਹਾਈ ਬਹੁਤ ਦੂਰ ਸੀ, ਠੀਕ ਹੈ। ਫਿਰ ਜੋ ਆ ਲਾਸਟ ਟਰੇਡ ਉਹ ਇੱਥੇ ਆਪਣਾ ਸਵਿੰਗ ਲੋ ਬ੍ਰੇਕ ਹੋਇਆ, ਜੋ ਕਿ ਕੱਲ੍ਹ ਇੱਕ ਵੱਜ ਕੇ ਪੰਤਾਲੀ ਮਿੰਟ ਦੇ ਆਸ-ਪਾਸ ਆਪਾਂ ਐਂਟਰੀ ਪਲਾਨ ਕੀਤੀ ਸੀ ਤੇ ਅੱਜ ਇਹਦੇ ਵਿੱਚ ਆਪਾਂ ਐਗਜ਼ਿਟ ਕੀਤਾ ਸੀ ਇਸ ਜਗ੍ਹਾ ਤੇ, ਠੀਕ ਹੈ। ਇਸ ਜਗ੍ਹਾ ਤੇ ਆਪਾਂ ਐਗਜ਼ਿਟ ਕਰ ਦਿੱਤਾ ਸੀ। ਉਸ ਤੋਂ ਬਾਅਦ ਵੀ ਮਾਰਕੀਟ ਥੱਲੇ ਗਈ, ਪਰ ਕੋਈ ਲੈਣਾ ਦੇਣਾ ਨਹੀਂ। ਜਿਸ ਤਰ੍ਹਾਂ ਆਪਾਂ ਦੱਸਿਆ ਕਿ ਆਪਾਂ ਸੈਟਅਪ ਨੂੰ ਕੰਡੀਸ਼ਨ ਦੇ ਹਿਸਾਬ ਨਾਲ ਫੋਲੋ ਕਰਦੇ ਹਾਂ, ਚਾਹੇ ਬਾਅਦ ਦੇ ਵਿੱਚ ਥੱਲੇ ਜਾਏ ਚਾਹੇ ਉੱਤੇ ਜਾਏ, ਉਹਦੇ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਹੁਣ ਆਪਾਂ ਵੇਖਾਂਗੇ ਕਿ ਇਹਦੇ ਵਿੱਚ ਆਪਾਂ ਨੂੰ ਕਿੰਨਾ ਪ੍ਰੋਫਿਟ ਵੇਖਣ ਨੂੰ ਮਿਲਿਆ ਜਾਂ ਕਿੰਨਾ ਲਾਸ ਵੇਖਣ ਨੂੰ ਮਿਲਿਆ, ਕੀ ਰਿਹਾ ਆਪਣਾ ਇਸ ਮਹੀਨੇ ਦਾ ਇਹਦੇ ਵਿੱਚ ਫਾਇਦਾ ਜਾਂ ਫਿਰ ਨੁਕਸਾਨ। ਆਓ ਦੇਖਦੇ ਹਾਂ। ਪਹਿਲਾਂ ਤੁਹਾਡੇ ਸਾਹਮਣੇ ਹੀ ਆਪਾਂ ਇਸ ਨੂੰ ਕੈਲਕੂਲੇਟ ਤੇ ਸਭ ਤੋਂ ਪਹਿਲਾਂ ਆਪਾਂ ਆਪਣੇ ਪੁਆਇੰਟ ਜੋ ਆ ਉਹ ਕੈਲਕੂਲੇਟ ਕਰਾਂਗੇ, ਉਸ ਤੋਂ ਬਾਅਦ ਅੱਗੇ ਚੱਲਾਂਗੇ ਕੀ ਆਪਾਂ ਨੂੰ ਮਿਲਿਆ ਤੇ ਕਿਵੇਂ ਅੱਗੇ ਆਪਾਂ ਅਗਲੇ ਮੰਥ ਪਲੈਨਿੰਗ ਕਰਨੀ, ਉਹ ਸਾਰਾ ਕੁਝ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਕੈਲਕੂਲੇਟ ਕਰ ਲੈਂਦੇ ਹਾਂ ਜੋ ਕਿ ਆਪਣੇ ਇਕਾਹਠ ਪੁਆਇੰਟਾਂ ਦਾ ਪਹਿਲਾ ਪ੍ਰੋਫਿਟ ਸੀ, ਉਸ ਤੋਂ ਬਾਅਦ ਪਚਵੰਜਾ ਪੁਆਇੰਟਾਂ ਦਾ। ਪਹਿਲਾਂ ਆਪਾਂ ਲਿਖਾਂਗੇ ਇੱਥੇ ਇਕਾਹਠ ਪਲੱਸ ਪਚਵੰਜਾ ਪਲੱਸ ਲਾਸ ਵਾਲੇ ਆਪਾਂ ਬਾਅਦ ਚ ਕੈਲਕੂਲੇਟ ਕਰਾਂਗੇ, ਆ ਵੀ ਲਾਸ, ਆ ਵੀ ਲਾਸ, ਚਾਰ ਲਗਾਤਾਰ ਲਾਸ ਹੋਏ। ਉਸ ਤੋਂ ਬਾਅਦ ਛੱਤੀ ਪੁਆਇੰਟ ਪ੍ਰੋਫਿਟ, ਫਿਰ ਦੋ ਸੌ ਅਠਵੰਜਾ ਪੁਆਇੰਟ ਪ੍ਰੋਫਿਟ, ਇੱਥੇ ਆਪਾਂ ਛੱਤੀ ਲਿਖਾਂਗੇ, ਫਿਰ ਦੋ ਸੌ ਅਠਵੰਜਾ, ਉਸ ਤੋਂ ਬਾਅਦ ਆ ਫਿਰ ਅੱਗੇ ਆਪਣਾ ਤੀਹ ਪੁਆਇੰਟ ਲਾਸ, ਇਹ ਬਾਅਦ ਚ ਲਿਖਾਂਗੇ ਆਪਾਂ ਸੱਠ ਪੁਆਇੰਟ ਪ੍ਰੋਫਿਟ, ਫਿਰ ਅੱਸੀ ਪੁਆਇੰਟ ਪ੍ਰੋਫਿਟ, ਸੱਠ ਪਲੱਸ ਅੱਸੀ ਪਲੱਸ ਬਾਈ ਜੋ ਲਾਸਟ ਪੰਜ ਸੌ ਬਹੱਤਰ ਪੁਆਇੰਟ ਆਪਾਂ ਨੂੰ ਪ੍ਰੋਫਿਟ ਵੇਖਣ ਨੂੰ ਮਿਲਿਆ, ਠੀਕ ਹੈ। ਤੇ ਹੁਣ ਆਪਾਂ ਦੇਖਦੇ ਹਾਂ ਕਿ ਜੋ ਆਪਣਾ ਲਾਸ ਹੋਇਆ ਇਹਦੇ ਵਿੱਚ ਆਪਾਂ ਮਾਈਨਸ ਕਰਾਂਗੇ। ਜੋ ਲਾਸ ਹੋਇਆ ਆਪਣਾ ਪਹਿਲਾਂ ਦਸ ਪੁਆਇੰਟਾਂ ਦਾ, ਦਸ ਤੇ ਵੀਹ ਤੀਹ, ਤੀਹ ਤੇ ਪਹਿਲਾਂ ਆਪਾਂ ਲਿਖਾਂਗੇ ਤੀਹ, ਇੱਕੇ ਥਾਂ ਲਿਖ ਲੈਂਦੇ, ਫਿਰ ਆਪਾਂ ਲਿਖਾਂਗੇ ਬਿਆਸੀ, ਫਿਰ ਆਪਾਂ ਲਿਖਾਂਗੇ ਵੀਹ, ਫਿਰ ਆਪਾਂ ਲਿਖਾਂਗੇ ਉਸ ਤੋਂ ਬਾਅਦ ਉਸ ਤੋਂ ਬਾਅਦ ਇੱਕ ਹੀ ਬਚਿਆ ਹੋਏਗਾ ਸ਼ਾਇਦ, ਹਾਂ ਇੱਕ ਹੀ ਆ, ਇਹੀ ਹੈ ਤੀਹ ਪੁਆਇੰਟ, ਠੀਕ ਹੈ। ਫਿਰ ਆਪਾਂ ਤੀਹ ਪੁਆਇੰਟ ਲਿਖਾਂਗੇ ਤੇ ਲਾਸ ਕੱਢ ਕੇ ਆਪਾਂ ਨੂੰ ਚਾਰ ਸੌ ਦਸ ਪੁਆਇੰਟਾਂ ਦਾ ਪ੍ਰੋਫਿਟ ਹੋਇਆ। ਤੇ ਜੇ, ਜੇ ਆਪਾਂ ਇਸ ਨੂੰ ਇੱਕ ਨਾਲ ਕਰੀਏ, ਇੱਕ ਲੋਟ ਨਾਲ ਜੋ ਕਿ ਪਝੱਤਰ ਕੁਆਂਟੀਟੀ ਦਾ ਹੁੰਦਾ, ਤੁਹਾਨੂੰ ਪਤਾ ਤੀਹ ਹਜ਼ਾਰ ਸੱਤ ਸੌ ਪੰਜਾਹ ਰੁਪਏ ਦਾ ਆਪਾਂ ਨੂੰ ਪ੍ਰੋਫਿਟ ਮਿਲਿਆ। ਆਲਮੋਸਟ ਤੁਸੀਂ ਕਹਿ ਸਕਦੇ ਜੋ ਕਿ ਤੀਹ ਹਜ਼ਾਰ ਦਾ ਪ੍ਰੋਫਿਟ ਆਪਾਂ ਨੂੰ ਇਸ ਮੰਥ ਦੇ ਵਿੱਚ ਵੇਖਣ ਨੂੰ ਮਿਲਿਆ। ਲਾਸਟ ਮੰਥ ਦੇ ਵਿੱਚ ਆਪਣਾ ਜਿਹੜਾ ਰਿਜ਼ਲਟ ਇਹਦੇ ਨਾਲੋਂ ਵੀ ਵਧੀਆ ਸੀ। ਇਹਦਾ ਰੀਜ਼ਨ ਕੀ ਹੈ ਕਿ ਮਾਰਕੀਟ ਵੀ ਪਿਛਲੇ ਮਤਲਬ ਕਿ ਇੱਕ ਜਾਂ ਦੋ ਮੰਥ ਦੇ ਵਿੱਚ ਵਧੀਆ ਮੂਵ ਕਰ ਰਹੀ ਸੀ, ਇੱਕ ਡਾਇਰੈਕਸ਼ਨ ਮੂਵ ਆ ਰਿਹਾ ਸੀ। ਇਹ ਪ੍ਰੋਫਿਟ ਘੱਟ ਵੀ ਸਕਦਾ ਹੈ ਕਿਉਂਕਿ ਲਗਾਤਾਰ ਐਕੂਰੇਸੀ ਇੱਕੋ ਜਿਹੀ ਨਹੀਂ ਰਹਿੰਦੀ। ਪਰ ਮੈਂ ਕੀ ਮੰਨ ਕੇ ਚੱਲਦਾ ਕਿ ਮੈਨੂੰ ਕਿੰਨਾ ਪ੍ਰੋਫਿਟ ਹੋਏ ਵੱਧ ਹੁੰਦਾ। ਮੇਰੇ ਹਿਸਾਬ ਨਾਲ ਜੇ ਆਪਾਂ ਮੰਨ ਲਓ ਕਿ ਕੈਪੀਟਲ ਯੂਜ਼ ਕੀਤਾ ਹੈ ਮੰਥ ਦੇ ਵਿੱਚ ਬਾਰਾਂ ਤੋਂ ਤੇਰਾਂ ਹਜ਼ਾਰ ਤੇ ਆਪਣਾ ਵੀਹ ਹਜ਼ਾਰ ਦੇ ਆਸ-ਪਾਸ ਜਾਂ ਬਾਈ ਹਜ਼ਾਰ ਦੇ ਆਸ-ਪਾਸ ਹੋ ਜਾਵੇ ਕੈਪੀਟਲ ਵਿੱਚ ਮਿਲਾ ਕੇ, ਠੀਕ ਹੈ। ਮਤਲਬ ਕਿ ਚਲੋ ਇਸ ਤੋਂ ਵੀ ਘੱਟ ਮੰਨ ਕੇ ਚੱਲਦਾ ਮੈਂ, ਪੰਜਾਹ ਪਰਸੈਂਟ ਵੀ ਜੇ ਅਪ ਹੋ ਜਾਵੇ ਤਾਂ ਵੀ ਮਤਲਬ ਕਿ ਮੇਰੇ ਵਾਸਤੇ ਉਹ ਵਧੀਆ ਪ੍ਰੋਫਿਟ ਹੁੰਦਾ, ਠੀਕ ਹੈ। ਕਿਉਂਕਿ ਹਰ ਵਾਰ ਰਿਜ਼ਲਟ ਇਹੋ ਜਿਹੇ ਨਹੀਂ ਮਿਲਣਗੇ, ਕਿਸੇ ਮੰਥ ਦੇ ਵਿੱਚ ਘਾਟਾ ਪ੍ਰੋਫਿਟ ਵੀ ਹੋਵੇਗਾ, ਕਿਸੇ ਮੰਥ ਦੇ ਵਿੱਚ ਹੋ ਸਕਦਾ ਹੈ ਕਿ ਬ੍ਰੇਕ ਈਵਨ ਵੀ ਰਹਿ ਜਾਏ। ਪਰ ਇਹ ਸਟ੍ਰੈਟਜੀ ਜਦੋਂ ਦੀ ਮੈਂ ਯੂਜ਼ ਕਰਨੀ ਸ਼ੁਰੂ ਕੀਤੀ ਹੈ, ਪਿਛਲੇ ਦੋ ਮਹੀਨਿਆਂ ਦੇ ਵਿੱਚ ਇਹਦੇ ਨਾਲ ਟ੍ਰੇਡ ਕੀਤੀ ਹੈ। ਉਸ ਤੋਂ ਇੱਕ, ਇੱਕ ਮਹੀਨਾ ਪਹਿਲਾਂ ਆਪਾਂ ਪੇਪਰ ਟ੍ਰੇਡ ਕੀਤੀ ਸੀ। ਜਿਵੇਂ ਮੈਂ ਤੁਹਾਨੂੰ ਲਾਸਟ ਦੇ ਵਿੱਚ ਕਿਹਾ ਸੀ ਕਿ ਪਹਿਲਾਂ ਇੱਕ ਤੋਂ ਦੋ ਮਹੀਨਾ ਪੇਪਰ ਟ੍ਰੇਡ ਕਰੋ, ਫਿਰ ਇਸ ਦੇ ਨਾਲ ਟ੍ਰੇਡ ਕਰਿਓ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਟ੍ਰੇਡ ਕੀਤੀ। ਹੁਣ ਆਪਾਂ ਇੱਕ ਵਾਰੀ ਚਾਰ ਸੌ ਦਸ ਆਪਣੇ ਆਏ ਸੀ ਨਾ, ਆਪਾਂ ਇੱਥੇ ਚਾਰ ਸੌ ਦਸ ਲਿਖ ਕੇ ਇੱਕ ਵਾਰੀ ਉਹ ਟ੍ਰੇਡਾਂ ਵਿੱਚੋਂ ਆਪਾਂ ਕੱਢ ਦਿੰਦੇ ਜੋ ਤੁਹਾਨੂੰ ਆਪਾਂ ਨਹੀਂ ਦੱਸੀਆਂ ਸੀ, ਦੋ ਸੌ ਅਠਵੰਜਾ ਕਿਉਂਕਿ ਕਿਸੇ ਕੰਮ ਕਰਕੇ ਮਾਈਨਸ, ਉਸ ਤੋਂ ਬਾਅਦ ਆ ਜੋ ਆ ਅੱਸੀ ਪੁਆਇੰਟ ਇਹ ਵੀ ਆਪਾਂ ਮਾਈਨਸ ਕਰ ਦੇਵਾਂਗੇ।
ਤੇ ਬਾਕੀ ਜੋ ਬਚਣਗੇ ਉਹ ਆਪਣੇ ਕੋਲੇ ਬਹੱਤਰ ਪੁਆਇੰਟ ਬਚਣਗੇ, ਠੀਕ ਹੈ। ਬਹੱਤਰਾਂ ਨੂੰ ਜੇ ਆਪਾਂ ਕਰਾਂਗੇ ਇਹਦੇ ਨਾਲ ਪਝੱਤਰਾਂ ਨਾਲ, ਇਹ ਤੁਹਾਨੂੰ ਕੋਈ ਪੰਜ ਹਜ਼ਾਰ ਚਾਰ ਸੌ ਦਾ ਪ੍ਰੋਫਿਟ ਵੇਖਣ ਨੂੰ ਮਿਲ ਜਾਵੇਗਾ, ਠੀਕ ਹੈ। ਮਤਲਬ ਕਿ ਜੇ ਤੁਸੀਂ ਮੇਰੀਆਂ ਦਿੱਤੀਆਂ ਦੋ ਟਰੇਡਾਂ ਜੋ ਮੈਂ ਤੁਹਾਨੂੰ ਨਹੀਂ ਦੇ ਸਕਿਆ, ਉਹ ਉਹਨਾਂ ਤੋਂ ਬਿਨਾਂ ਵੀ ਫੋਲੋ ਕੀਤਾ ਹੋਵੇਗਾ ਤਾਂ ਤੁਸੀਂ ਪ੍ਰੋਫਿਟ ਦੇ ਵਿੱਚ ਰਹੇ ਹੋਗੇ ਪੇਪਰ ਟਰੇਡ ਦੇ ਵਿੱਚ। ਮੈਂ ਕਿਸੇ ਨੂੰ ਨਹੀਂ ਕਿਹਾ ਸੀ ਕਿ ਤੁਸੀਂ ਪੈਸੇ ਨਾਲ ਟਰੇਡ ਕਰੋ, ਜੇ ਤੁਸੀਂ ਕੀਤੀ ਹੈ ਉਹ ਤੁਹਾਡੀ ਆਪਣੀ ਇੱਛਾ ਹੋ ਸਕਦੀ ਹੈ, ਠੀਕ ਹੈ। ਮੈਂ ਕਿਹਾ ਸੀ ਕਿ ਪੇਪਰ ਟਰੇਡ ਕਰੋ, ਠੀਕ ਹੈ, ਤੇ ਫਿਰ ਵੀ ਤੁਸੀਂ ਪ੍ਰੋਫਿਟ ਦੇ ਵਿੱਚ ਰਹੇ ਹੋਗੇ। ਹੁਣ ਇਸ ਹਿਸਾਬ ਨਾਲ ਜੇ ਆਪਾਂ ਆਲਮੋਸਟ ਮੰਨ ਕੇ ਚੱਲਦੇ ਹਾਂ, ਫਿਰ ਵੀ ਆਪਾਂ ਨੂੰ ਪੱਚੀ ਤੋਂ ਤੀਹ ਪਰਸੈਂਟ ਰਿਟਰਨ ਦੇਖਣ ਨੂੰ ਮਿਲ ਗਿਆ ਜੇ ਤੁਸੀਂ ਉਹ ਦੋ ਟਰੇਡਾਂ ਮਿਸ ਕੀਤੀਆਂ, ਤੇ ਉਹਦੀ ਜੋ ਬ੍ਰੋਕਰੇਜ ਚਾਰਜਸ ਉਹ ਵੀ ਨਹੀਂ ਲੱਗੇਗਾ ਕਿਉਂਕਿ ਉਹ ਤੁਸੀਂ ਟਰੇਡਾਂ ਨਹੀਂ ਕੀਤੀਆਂ, ਠੀਕ ਹੈ। ਤੇ ਇਹ ਆਪਣੀ ਸਟ੍ਰੈਟਜੀ ਜਿਹਦੇ ਵਿੱਚ ਆਪਾਂ ਨੂੰ ਵਧੀਆ ਰਿਜ਼ਲਟ ਦੇਖਣ ਨੂੰ ਮਿਲੇ। ਲਾਸਟ ਮੰਥ ਜੋ ਹੀ ਆਪਣਾ ਉਹ ਆਪਣਾ ਪਿਛਲੇ ਆ ਸੀ, ਜਿਹਦੇ ਵਿੱਚ ਆਪਾਂ ਨੂੰ ਚੁਤਾਲੀ ਹਜ਼ਾਰ ਦੇ ਆਸ-ਪਾਸ ਬਿਨਾਂ ਲਾਸ ਤੋਂ ਆਪਾਂ ਲਾਸ ਕੱਢਿਆ ਸੀ। ਪਿਛਲੀ ਵੀਡੀਓ ਉਹ ਦੇਖ ਲਿਓ ਤੁਸੀਂ, ਦੇਖਣੀ ਹੋਈ ਤੇ। ਇਹਦੇ ਵਿੱਚ ਵੀ ਆਪਾਂ ਨੂੰ ਚਾਲੀ ਹਜ਼ਾਰ ਦੇ ਆਸ-ਪਾਸ ਪ੍ਰੋਫਿਟ ਵੇਖਣ ਨੂੰ ਮਿਲ ਗਿਆ ਸੀ, ਠੀਕ ਹੈ। ਹੁਣ ਅੱਗੇ ਅੱਗੇ ਦੀ ਕੀ ਪਲੈਨਿੰਗ ਆਪਣੀ ਰਹੂਗੀ? ਨੈਕਸਟ ਮੰਥ ਵੀ ਹੁਣ ਆਪਾਂ ਅਜੇ ਇੱਕ ਲੋਟ ਨਾਲ ਹੀ ਟ੍ਰੇਡ ਕਰਾਂਗੇ, ਠੀਕ ਹੈ। ਤਿੰਨ ਮੰਥ ਹੋ ਜਾਣਗੇ, ਫਿਰ ਉਸ ਤੋਂ ਬਾਅਦ ਆਪਾਂ ਦੋ ਲੋਟ ਕਰਾਂਗੇ, ਫਿਰ ਤਿੰਨ ਮੰਥ ਤੱਕ ਉਤਨਾ ਚੱਲੂਗਾ, ਫਿਰ ਆਪਾਂ ਚਾਰ ਸਿੱਧੇ ਚਾਰ ਲੋਟ ਕਰਾਂਗੇ ਛੇ ਮੰਥ ਤੋਂ ਬਾਅਦ। ਇਸ ਤਰ੍ਹਾਂ ਆਪਾਂ ਸਟ੍ਰੈਟਜੀ ਨੂੰ ਅੱਗੇ ਵਧਾਉਂਦੇ ਜਾਵਾਂਗੇ। ਹੁਣ ਕੁਝ ਲੋਕਾਂ ਨੂੰ ਮਤਲਬ ਕਿ ਆ ਪ੍ਰੋਫਿਟ ਮਤਲਬ ਕਿ ਦੇਖ ਕੇ ਇਹ ਵੀ ਹੋਵੇਗਾ ਕਿ ਨੈਕਸਟ ਮੰਥ ਹੀ ਆਪਾਂ ਦਸ ਲੋਟ ਕਰ ਲਈਏ ਜਾਂ ਪੰਜ ਲੋਟ ਕਰ ਲਈਏ। ਉਹੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ ਤੁਹਾਡੀ। ਜਦੋਂ ਮੰਨ ਲਓ ਕਿ ਤੁਸੀਂ ਜ਼ਿਆਦਾ ਲੋਟ ਯਕਦਮ ਕਰਦੇ ਹੋ, ਉਹਦੇ ਨਾਲ ਕੀ ਹੋਵੇਗਾ ਕਿ ਜੋ ਵੀ ਤੁਸੀਂ ਪ੍ਰੋਫਿਟ ਪਿਛਲੇ ਮੰਥ ਕਮਾਇਆ ਹੋਵੇਗਾ, ਜੇ ਇੱਕ ਦੋ ਸਟਾਪ ਲੋਸ ਲਗਾਤਾਰ ਹਿੱਟ ਹੋ ਗਏ ਤਾਂ ਉਹ ਖਤਮ ਹੋ ਜਾਵੇਗਾ, ਬਾਅਦ ਦੇ ਵਿੱਚ ਟ੍ਰੇਡ ਕਰਨ ਦਾ ਕੌਨਫੀਡੈਂਸ ਨਹੀਂ ਆਵੇਗਾ। ਇਹੀ ਸਭ ਤੋਂ ਵੱਡੀ ਗਲਤੀ ਹੁੰਦੀ ਆ ਟ੍ਰੇਡਿੰਗ ਦੇ ਵਿੱਚ, ਜਿਹੜਾ ਆਪਾਂ ਲਾਸ ਦੇ ਵਿੱਚ ਦੁਬਾਰਾ ਚਲੇ ਜਾਂਦੇ ਹਾਂ। ਇਸ ਕਰਕੇ ਸਟ੍ਰੈਟਜੀ ਨੂੰ ਸਟੈਪ ਬਾਏ ਸਟੈਪ ਇਨਕਰੀਜ਼ ਕਰਨਾ, ਨਾ ਕਿ ਇੱਕ ਵਾਰੀ, ਠੀਕ ਆ। ਉਸ ਤੋਂ ਬਾਅਦ ਆ ਫਿਰ ਸਹਿਜੇ ਸਹਿਜੇ ਆਪਾਂ ਕੁਆਂਟੀਟੀ ਵਧਾਉਂਦੇ ਹਾਂ। ਬਾਕੀ ਜੇ ਕਿਸੇ ਨੇ ਅਜੇ ਵੀ ਮਤਲਬ ਕਿ ਜੇ ਨਵਾਂ ਕੋਈ ਇਸ ਵੀਡੀਓ ਨੂੰ ਵੇਖ ਰਿਹਾ ਆ, ਤੁਸੀਂ ਮਤਲਬ ਕਿ ਅਜੇ ਵੀ ਇਹਦਾ ਫਾਰਵਰਡ ਟੈਸਟ ਤੇ ਬੈਕ ਟੈਸਟ ਵੀ ਕਰ ਸਕਦੇ ਜੋ, ਜੇ ਕਰਨਾ ਆ ਤੇ ਕੋਈ ਵੱਡੀ ਗੱਲ ਨਹੀਂ ਗੀ। ਉਹਦੇ ਲਈ ਤੁਸੀਂ ਫਾਇਰਸ ਐਪਲੀਕੇਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਵੇਗਾ ਇੱਕ ਆਪਣਾ ਇੰਸਟਾ ਆਪਸ਼ਨ ਦਾ, ਠੀਕ ਹੈ। ਉਹਦੇ ਵਿੱਚ ਤੁਸੀਂ ਪੁਰਾਣੀਆਂ ਐਕਸਪਾਇਰੀਆਂ ਦੇ ਚਾਰਟ ਦੇਖ ਸਕਦੇ ਜੋ, ਟਾਈਮ ਸਾਈਕਲ ਨਾਲ ਲਾ ਕੇ ਜਿੱਥੋਂ ਸਵਿੰਗ ਹਾਈ ਬ੍ਰੇਕ ਹੋਇਆ, ਕਿੰਨੇ ਤੇ ਐਂਟਰੀ ਬਣਦੀ ਸੀ, ਕਿੰਨੇ ਤੇ ਐਗਜ਼ਿਟ ਬਣਦਾ ਸੀ, ਜੋ ਆਪਾਂ ਕੰਡੀਸ਼ਨਾਂ ਵੀਡੀਓ 'ਚ ਦੱਸੀਆਂ ਹੋਈਆਂ। ਵੀਡੀਓ ਇਹ ਆ, ਦੇਖ ਲਿਓ, ਠੀਕ ਹੈ, ਕੰਮ ਆਊਗੀ। ਚਾਲੀ ਮਿੰਟ ਲਗਾਓ, ਉਸ ਤੋਂ ਬਾਅਦ ਪ੍ਰੈਕਟਿਸ ਕਰੋ ਤੇ ਮੇਰੇ ਤੋਂ ਲਿਖ ਕੇ ਲੈ ਲਿਓ, ਠੀਕ ਹੈ। ਜੇ ਕਿਸੇ ਨੂੰ ਯਕੀਨ ਨਹੀਂ, ਤੁਹਾਨੂੰ ਪ੍ਰੋਫਿਟ ਹੋ ਜਾਵੇਗਾ। ਜੇ ਤੁਸੀਂ ਲਾਸ 'ਚੋਂ ਲਾਸ ਵੀ ਕਵਰ ਹੋ ਜਾਵੇਗਾ, ਪਰ ਟਾਈਮ ਲੱਗੇਗਾ। ਸਟੈਪ ਬਾਏ ਸਟੈਪ ਸਟ੍ਰੈਟਜੀ ਨੂੰ ਫੋਲੋ ਕਰੋ। ਤਿੰਨ ਮੰਥ ਇੱਕ ਲੋਟ ਲਓ, ਫਿਰ ਉਸ ਤੋਂ ਬਾਅਦ ਆ ਤਿੰਨ ਮੰਥ ਦੋ ਲੋਟ ਚਲੋ, ਛੇ ਮੰਥ ਹੋ ਗਏ ਆਪਣੇ। ਉਸ ਤੋਂ ਬਾਅਦ ਫਿਰ ਤਿੰਨ ਮੰਥ ਤੱਕ ਫਿਰ ਦੋ ਤੋਂ ਸਿੱਧੇ ਚਾਰ ਕਰ ਲਵੋ, ਠੀਕ ਹੈ। ਫਿਰ ਲਾਸਟ ਤੇ ਜੋ ਤਿੰਨ ਮੰਥ ਬਚਣਗੇ ਉਹਦੇ ਵਿੱਚ ਫਿਰ ਚਾਰ ਨਾਲ ਹੀ ਕਰੋ। ਇਹ ਇਸ ਤਰ੍ਹਾਂ ਸਟ੍ਰੈਟਜੀ ਨੂੰ ਫੋਲੋ ਕਰਨਾ ਹੁੰਦਾ ਹੈ, ਨਾ ਕਿ ਜੇ ਉਹਦੇ ਨਾਲ ਕੀ ਹੋਵੇਗਾ ਕਿ ਜੋ ਤੁਸੀਂ ਪ੍ਰੋਫਿਟ ਕਰ ਰਹੇ ਹੋ ਉਸ ਤੇ ਰਿਸਕ ਲੈ ਰਹੇ ਹੋ, ਨਾ ਕਿ ਕੈਪੀਟਲ ਤੇ ਰਿਸਕ ਲੈ ਰਹੇ ਹੋ, ਠੀਕ ਹੈ। ਇਹ ਹੁੰਦੀ ਹੈ ਸਟ੍ਰੈਟਜੀ। ਇਸ ਤਰ੍ਹਾਂ ਤੁਸੀਂ ਫੋਲੋ ਕਰੋਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੋਫਿਟੇਬਲ ਹੋ ਸਕਦੇ ਜੋ। ਬਾਕੀ ਕੋਈ ਵੀ ਚੀਜ਼ ਦੁਨੀਆ ਦੀ ਤੁਸੀਂ ਸਿੱਖ ਲਓ, ਹੰਡਰਡ ਪਰਸੈਂਟ ਕਿਸੇ ਵੀ ਚੀਜ਼ ਦੇ ਵਿੱਚ ਪ੍ਰੋਫਿਟ ਨਹੀਂ ਹੋਣਾ। ਇਹ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਹਮੇਸ਼ਾ ਕਹਿੰਦਾ ਹੁੰਦਾ ਕਿ ਜੇ ਮੰਨ ਲਓ ਕਿ ਕੋਈ ਬੰਦਾ ਟ੍ਰੇਡਿੰਗ ਦੇ ਵਿੱਚ ਇਹ ਚੀਜ਼ ਲੱਭ ਰਿਹਾ ਕਿ ਹੰਡਰਡ ਪਰਸੈਂਟ ਸਾਨੂੰ ਪ੍ਰੋਫਿਟ ਵਾਲੀ ਸਟ੍ਰੈਟਜੀ ਮਿਲ ਜਾਵੇ ਜਿਹਦੇ ਵਿੱਚ ਸਟਾਪ ਲਾਸ ਹਿੱਟ ਨਾ ਹੋਵੇ, ਤਾਂ ਤੁਸੀਂ ਹੋਰ ਕੋਈ ਕੰਮ ਕਰ ਲਵੋ ਜਿਹੜਾ ਹੰਡਰਡ ਪਰਸੈਂਟ ਹੋਵੇ। ਇਹ ਤੁਹਾਡੇ ਲਈ ਨਹੀਂ ਬਣਿਆ, ਕਿਉਂਕਿ ਇਹਦੇ ਵਿੱਚ ਕੋਈ ਵੀ ਚੀਜ਼ ਹੰਡਰਡ ਪਰਸੈਂਟ ਨਾ ਤਾਂ ਅੱਜ ਹੈ, ਨਾ ਫਿਊਚਰ 'ਚ ਹੋਵੇਗੀ ਤੇ ਨਾ ਕਦੇ ਸੀ, ਕਿਉਂਕਿ ਮਾਰਕੀਟ ਇੱਕ ਪ੍ਰੋਬੇਬਿਲਿਟੀ ਹੁੰਦੀ ਹੈ, ਜਿਹਦੇ ਨੂੰ ਆਪਾਂ ਮਤਲਬ ਪ੍ਰੋਬੇਬਿਲਿਟੀ ਮੰਨ ਲਓ ਕਿ ਆਪਾਂ ਕਿਸੇ ਸੈਟਅਪ ਦਾ ਬੈਕ ਟੈਸਟ ਕਰ ਲਿਆ ਤੇ ਆਪਾਂ ਦੇਖ ਲੈਂਦੇ ਹਾਂ ਕਿ ਇੰਨੀ ਵਾਰੀ ਇਹ ਪਾਸ ਹੋਇਆ ਸੀ ਤੇ ਇੰਨੀ ਵਾਰੀ ਫੇਲ ਹੋਇਆ ਸੀ। ਜਦੋਂ ਪਾਸ ਹੋਇਆ ਸੀ ਉਦੋਂ ਇਸਨੇ ਆਪਾਂ ਨੂੰ ਕੀ ਦਿੱਤਾ, ਜਦੋਂ ਇਹ ਫੇਲ ਹੋਇਆ ਸੀ ਤੇ ਉਦੋਂ ਆਪਾਂ ਨਾ ਇਸਨੇ ਕੀ ਲਿਆ। ਉਸ ਤੋਂ ਬਾਅਦ ਆਪਾਂ ਇੱਕ ਰਿਜ਼ਲਟ ਕੱਢਦੇ ਹਾਂ। ਫਿਰ ਜਦੋਂ ਆਪਾਂ ਟਰੇਡ ਕਰਦੇ ਹਾਂ ਰੀਅਲ ਮਨੀ ਨਾਲ, ਉਦੋਂ ਥੋੜ੍ਹਾ ਜਿਹਾ ਹੋਰ ਚੈਲੰਜ ਹੁੰਦਾ ਹੈ। ਇਹ ਚੀਜ਼ਾਂ ਨੂੰ ਸਮਝੋ, ਠੀਕ ਹੈ। ਮਾਰਕੀਟ ਕੋਈ ਵੀ ਹੰਡਰਡ ਪਰਸੈਂਟ ਪ੍ਰੈਡਿਕਟ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਵੱਡਾ ਵਿਦਵਾਨ ਹੋਵੇ, ਭਾਵੇਂ ਕਿਸੇ ਨੇ ਪੀ ਐਚ ਡੀ ਛੱਡ ਕੇ ਪੂਰੀ ਮਤਲਬ ਕਿ ਸਾਰੀ ਉਮਰ ਵੀ ਪੜ੍ਹਾਈ ਕੀਤੀ ਹੋਵੇ, ਤਾਂ ਵੀ ਹੰਡਰਡ ਪਰਸੈਂਟ ਪ੍ਰੈਡਿਕਟ ਨਹੀਂ ਕਰ ਸਕਦਾ। ਪ੍ਰੋਬੇਬਿਲਿਟੀ ਹੁੰਦੀ ਹੈ ਹਮੇਸ਼ਾ ਇਹ ਮੰਨਣਾ। ਜਿਸ ਦਿਨ ਤੁਸੀਂ ਇਹ ਮੰਨ ਲਿਆ, ਉਸ ਦਿਨ ਤੁਸੀਂ ਟਰੇਡਰ ਹੋ, ਨਹੀਂ ਤੇ ਫਿਰ ਜੋ ਮਤਲਬ ਕਿ ਜ਼ਿਆਦਾਤਰ ਲੋਕ ਤਾਂ ਕੀ ਹੈ ਕਿ ਇਸ ਨੂੰ ਜੂਆ ਹੀ ਸਮਝਦੇ ਆ। ਕਿਉਂ ਸਮਝਦੇ ਆ? ਕਿਉਂਕਿ ਉਹ ਮਤਲਬ ਕਿ ਜਿਵੇਂ ਮੰਨ ਲਓ ਕਿ ਸਵੇਰੇ ਆਪਾਂ ਨੌ ਪੰਦਰਾਂ ਤੇ ਮਾਰਕੀਟ ਖੁੱਲ੍ਹੀ, ਸਾਢੇ ਨੌ ਮਾਰਕੀਟ ਖੁੱਲ੍ਹੀ, ਦੇਖਿਆ ਮਾਰਕੀਟ ਉੱਤੇ ਜਾ ਰਹੀ ਹੈ ਤੇ ਕਾਲ ਲੈ ਲਈ, ਥੱਲੇ ਜਾ ਰਹੀ ਹੈ ਤੇ ਪੁੱਟ ਲੈ ਲਈ। ਉਹ ਫਿਰ ਮਤਲਬ ਕਿ ਇੱਕ ਆਪਾਂ ਆਪਾਂ ਇਸ ਨੂੰ ਜੂਆ ਬਣਾਇਆ, ਨਾ ਕਿ ਮਾਰਕੀਟ ਜੂਆ ਆ। ਮਾਰਕੀਟ ਇੱਕ ਵਧੀਆ ਚੀਜ਼ ਆ, ਇਹਦੇ ਵਿੱਚ ਆਪਾਂ ਪ੍ਰੋਫਿਟ ਕਰ ਸਕਦੇ ਹਾਂ, ਪਰ ਉਹਦੇ ਵਾਸਤੇ ਆਪਾਂ ਨੂੰ ਰਾਹ ਬਣਾਉਣੇ ਪੈਂਦੇ ਆ ਤੇ ਰਾਹ 'ਤੇ ਚੱਲਣਾ ਪੈਂਦਾ ਤੇ ਕਦੇ ਵੀ ਉਸ ਤੋਂ ਡੋਲਣਾ ਨਹੀਂ ਹੁੰਦਾ। ਇਹ ਹੈ ਸਭ ਤੋਂ ਵੱਡਾ ਆਪਣੇ ਲਈ ਲੈਸਨ, ਠੀਕ ਹੈ। ਤੇ ਸਟ੍ਰੈਟਜੀ ਕੋਈ ਹੰਡਰਡ ਪਰਸੈਂਟ ਨਹੀਂ ਹੁੰਦੀ ਤੇ ਹਰ ਇੱਕ ਸਟ੍ਰੈਟਜੀ ਵਧੀਆ ਹੁੰਦੀ, ਕੋਈ ਵੀ ਸਟ੍ਰੈਟਜੀ ਮਾੜੀ ਨਹੀਂ ਹੁੰਦੀ। ਬਸ ਇਹ ਆ ਕਿ ਕਿਸੇ ਵੀ ਸਟ੍ਰੈਟਜੀ ਦੇ ਵਿੱਚ ਜਦੋਂ ਲਗਾਤਾਰ ਇੱਕ ਦੋ ਐਸ ਐਲ ਹਿੱਟ ਹੋ ਜਾਂਦੇ, ਉਸ ਤੋਂ ਬਾਅਦ ਆਪਾਂ ਉਸ ਦੇ ਵਿੱਚ ਟਰੇਡ ਨਹੀਂ ਕਰਦੇ ਜਿਹੜਾ ਕਿ ਆਪਣਾ ਲੋਸ ਹੋਣ ਦਾ ਕਾਰਨ ਬਣਦਾ ਹੈ, ਠੀਕ ਹੈ। ਹੁਣ ਜਿਵੇਂ ਆਪਾਂ ਇਹਦੇ ਵਿੱਚ ਹੀ ਦਿਖਾ ਦਿੰਦੇ ਹਾਂ ਕਿ ਇਹਦੇ ਵਿੱਚ ਜਦੋਂ ਇੱਥੇ ਆਪਾਂ ਨੂੰ ਦੇਖੋ ਕਿ ਜਦੋਂ ਆਪਾਂ ਪਹਿਲੀਆਂ, ਇਹ ਮਾਫ ਕਰਨਾ, ਪਿਛਲੇ ਮਹੀਨੇ ਵਾਲੀ ਹੈ ਜੋ ਐਰਕੀਆਂ ਵਾਲੇ ਮੰਥ ਵਾਲੀ, ਉਹ ਆਪਾਂ ਕੱਢਾਂਗੇ। ਦੇਖੋ ਇਹ ਜਿਹੜੀ, ਠੀਕ ਹੈ। ਤੇ ਬਾਕੀ ਇਸ ਤਰ੍ਹਾਂ ਜ਼ਰੂਰ ਲਿਖਿਆ ਕਰੋ ਤੁਸੀਂ, ਜਰਨਲ ਜ਼ਰੂਰ ਬਣਾਇਆ ਕਰੋ, ਜੋ ਵੀ ਟਰੇਡ ਕਰਦੇ ਹੋ, ਪ੍ਰੋਫਿਟ ਹੋਇਆ ਜਾਂ ਲਾਸ ਹੋਇਆ। ਉਸ ਇਸ ਦੇ ਨਾਲ ਕੀ ਹੁੰਦਾ ਕਿ ਆਪਣੀ ਇੱਕ ਹੈਬਿਟ ਬਣ ਜਾਂਦੀ, ਜਿਹਦੇ ਨਾਲ ਮਤਲਬ ਕਿ ਨਾਲੇ ਫਿਊਚਰ ਦੇ ਵਿੱਚ ਜਾ ਕੇ ਆਪਾਂ ਓਵਰ ਟਰੇਡਿੰਗ ਤੋਂ ਬਚ ਸਕਦੇ ਹਾਂ। ਦੂਜਾ ਕੀ ਹੈ ਕਿ ਆਪਾਂ ਨੂੰ ਯਾਦ ਰਹਿੰਦਾ ਕਿ ਆਪਾਂ ਕੀ ਗਵਾਇਆ ਤੇ ਕੀ ਲਿਆ, ਠੀਕ ਹੈ। ਇਹ ਦੇਖੋ ਪਹਿਲੀਆਂ ਦੋ ਟਰੇਡਾਂ ਦਾ ਪ੍ਰੋਫਿਟ ਹੋਣ ਤੋਂ ਬਾਅਦ ਆ ਲਾਸ, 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 ਚਾਰ ਟਰੇਡਾਂ ਲਗਾਤਾਰ ਲਾਸ। ਤੀਜੀ ਟਰੇਡ ਦੇ ਵਿੱਚ ਜਿੱਦਣ ਲਾਸ ਹੋਇਆ ਸੀ, ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤਾ, ਮਤਲਬ ਜੋ ਮੈਸੇਜ ਕਰਦੇ ਮੈਨੂੰ ਟੈਲੀਗ੍ਰਾਮ ਤੇ, ਤੁਹਾਡੀ ਸਟ੍ਰੈਟਜੀ ਫੇਲ ਆ, ਇਹ ਕੰਮ ਨਹੀਂ ਕਰੇਗੀ, ਇਹਦੇ ਵਿੱਚ ਲਾਸ ਹੀ ਹੁੰਦਾ ਹੈ। ਹੋ ਸਕਦਾ ਹੈ ਕਿ ਉਹਨਾਂ ਨੇ ਪਹਿਲੀਆਂ ਟਰੇਡਾਂ ਨਾ ਕੀਤੀਆਂ ਹੁਣ, ਸਿੱਧਾ ਇਸ ਟਰੇਡ ਤੋਂ ਐਂਟਰੀ ਸ਼ੁਰੂ ਕੀਤੀ ਹੋਵੇ, ਉਹਨਾਂ ਨੂੰ ਲਾਸ ਹੋਇਆ, ਨੈਕਸਟ ਟਰੇਡ ਉਹਨਾਂ ਨੇ ਮਿਸ ਕੀਤੀ, ਠੀਕ ਹੈ। ਫਿਰ ਨੈਕਸਟ ਵੀ ਨਹੀਂ ਕੀਤੀ ਹੋਵੇ, ਕਿਉਂਕਿ ਕੌਨਫੀਡੈਂਸ ਉਹਨਾਂ ਦਾ ਖਤਮ ਹੋ ਗਿਆ ਬਿਲਕੁਲ। ਇਹੀ ਆ ਮਤਲਬ ਕਿ ਸਭ ਤੋਂ ਵੱਡਾ ਜਿਹੜਾ ਆਪਣਾ ਮਾਈਂਡ ਜਿੱਥੇ ਜਾ ਕੇ ਫੇਲ ਹੁੰਦਾ ਕਿ ਆਪਾਂ ਲਾਸ ਨਹੀਂ ਲੈਣਾ ਚਾਹੁੰਦੇ। ਜਿਸ ਦਿਨ ਲਾਸ ਲੈਣਾ ਸਿੱਖ ਲਿਆ, ਉਸ ਦਿਨ ਮਾਰਕੀਟ ਤੁਹਾਨੂੰ ਪ੍ਰੋਫਿਟ ਦੇਵੇਗੀ।
ਜਿੰਨਾ ਚਿਰ ਤੁਸੀਂ ਲਾਸ ਲੈਣਾ ਨਹੀਂ ਸਿੱਖੋਗੇ, ਉਨਾ ਚਿਰ ਮਾਰਕੀਟ ਤੁਹਾਨੂੰ ਪ੍ਰੋਫਿਟ ਨਹੀਂ ਦੇਵੇਗੀ। ਉਸ ਤੋਂ ਬਾਅਦ ਜਦੋਂ ਆਹ ਮੈਂ ਟਰੇਡ ਸ਼ੇਅਰ ਕੀਤੀ ਸੀ, ਕਿਉਂਕਿ ਮਿਸ ਹੋ ਗਈ ਸੀ, ਕਈ ਲੋਕਾਂ ਨੂੰ ਇਹ ਲੱਗਦਾ ਹੋਵੇਗਾ ਕਿ ਆਹ ਲਾਸ ਹੋਣ ਕਰਕੇ ਮੈਂ ਟਰੇਡ ਕਰਨਾ ਹੀ ਛੱਡ ਦਿੱਤੀ। ਮੈਂ ਦੇਖੋ ਕਿਸੇ ਵੀ ਸਟ੍ਰੈਟਜੀ ਦੇ ਘੱਟੋ ਘੱਟ ਇੱਕ ਮੰਥ ਟਰੇਡ ਕਰਕੇ ਦੇਖਦਾ ਹਾਂ, ਚਾਹੇ ਪ੍ਰੋਫਿਟ ਹੋਵੇ ਜਾਂ ਚਾਹੇ ਲਾਸ। ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੈਗੇ ਆ ਕਿ ਜਿਹੜੇ ਚਾਰ ਚਾਰ ਪੰਜ ਪੰਜ ਹਜ਼ਾਰ ਇੱਕ ਦਿਨ ਦੇ ਵਿੱਚ ਸਿਰਫ ਓਵਰ ਟਰੇਡਿੰਗ ਕਰਕੇ ਹੀ ਲਾਸ ਕਰ ਦਿੰਦੇ, ਪਰ ਉਹ ਇਸ ਸਟ੍ਰੈਟਜੀ ਨੂੰ ਫੋਲੋ ਕਰਨ ਨੂੰ ਡਰਦੇ ਆ। ਕਿਉਂ ਡਰਦੇ ਆ? ਕਿਉਂਕਿ ਇਹਦੇ ਵਿੱਚ ਚਾਲੀ ਤੋਂ ਪੰਜਾਹ ਪੁਆਇੰਟਾਂ ਦਾ ਕਈ ਵਾਰੀ ਸਟਾਪ ਲਾਸ ਜਾਂ ਅੱਸੀ ਪੁਆਇੰਟਾਂ ਦਾ, ਜਿਵੇਂ ਆਪਣਾ ਹੋ ਗਿਆ ਸੀ ਗੈਪ ਡਾਊਨ ਹੋਣ ਕਰਕੇ, ਇਹੋ ਜਿਹਾ ਹੋ ਜਾਂਦਾ ਹੈ। ਪਰ ਮੈਨੂੰ ਕੋਈ ਡਰ ਨਹੀਂ। ਕਿਉਂ ਨਹੀਂ ਡਰ? ਕਿਉਂਕਿ ਜਦੋਂ ਚੱਲੇਗਾ ਪ੍ਰੋਫਿਟ ਵੀ ਵੱਡਾ ਦੇ ਕੇ ਜਾਂਦੀ ਹੈ ਨਾ। ਮੈਂ ਇਹ ਸੋਚਦਾ ਹਾਂ, ਜਿਸ ਦਿਨ ਚੱਲੇਗੀ ਫਾੜ ਕੇ ਰੱਖ ਦੇਗੀ, ਸਾਰਾ ਕੁਝ ਖਤਮ, ਮਤਲਬ ਇੱਕੇ ਟਰੇਡ ਦੇ ਵਿੱਚ ਸਾਰੇ ਲਾਸ ਖਤਮ ਹੋ ਜਾਣਗੇ। ਇਸ ਤਰ੍ਹਾਂ ਮਤਲਬ ਕਿ ਮੈਂ ਇਸ ਚੀਜ਼ ਨੂੰ ਫੋਲੋ ਕਰਦਾ ਹਾਂ। ਇਸੇ ਕਰਕੇ ਆਪਾਂ ਪਹਿਲਾਂ ਕੁਆਂਟੀਟੀ ਘੱਟ ਲੈ ਰਹੇ ਹਾਂ, ਤਾਂ ਜੋ ਆਪਾਂ ਨੂੰ ਸਟ੍ਰੈਟਜੀ ਤੇ ਕੌਨਫੀਡੈਂਸ ਹੋ ਜਾਵੇ ਤੇ ਆਪਾਂ ਆਪਣੇ ਆਪ ਨੂੰ ਪੱਕੇ ਕਰ ਲਈਏ ਕਿ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ, ਠੀਕ ਹੈ। ਇਸ ਤਰ੍ਹਾਂ ਤੁਸੀਂ ਵੀ ਫੋਲੋ ਕਰ ਸਕਦੇ ਜੋ ਆਉਣ ਵਾਲੇ ਟਾਈਮ ਦੇ ਵਿੱਚ। ਬਾਕੀ ਹੁਣ ਮੈਂ ਜੋ ਵੀ ਇਸ ਦੀਆਂ ਟਰੇਡਾਂ ਅੱਗੇ ਦੇਵਾਂਗਾ ਟੈਲੀਗ੍ਰਾਮ ਤੇ ਬਿਲਕੁਲ ਵੀ ਨਹੀਂ ਦੇਣ ਵਾਲਾ, ਠੀਕ ਹੈ। ਜੇ ਟਾਈਮ ਲੱਗਾ ਤਾਂ ਵੀਡੀਓ ਜ਼ਰੂਰ ਬਣਾਇਆ ਕਰਾਂਗੇ। ਨਾ ਹੀ ਟੈਲੀਗ੍ਰਾਮ ਤੇ ਆਪਣੀ ਕੋਈ ਛੋਟੀ ਐਸਐਲ ਵਾਲੀ ਟਰੇਡ ਹੁਣ ਆਉਣੀ ਆ, ਠੀਕ ਹੈ। ਮੈਂ ਟਰੇਡ ਨਹੀਂ ਤੁਹਾਨੂੰ ਦਿਆ ਕਰਨੀ, ਟਰੇਡ ਨਹੀਂ ਤੁਹਾਨੂੰ ਦਿਆ ਕਰਨੀ ਉੱਥੇ ਕੋਈ ਵੀ, ਸਿਰਫ ਲੈਵਲ ਦੱਸਿਆ ਕਰੂੰਗਾ ਤੇ ਇੱਥੋਂ ਆਹ ਚੀਜ਼ ਹੋ ਸਕਦੀ ਹੈ, ਆਹ ਚੀਜ਼ ਹੋ ਸਕਦੀ ਹੈ, ਇਹਦੀ ਪੋਸਿਬਿਲਿਟੀ ਦੱਸ ਕੇ ਪੂਰਾ ਦਿਨ ਆਪਾਂ ਕੁਝ ਵੀ ਅਪਡੇਟ ਨਹੀਂ ਕਰਨਾ। ਕਿਉਂ ਨਹੀਂ ਕਰਨਾ? ਕਿਉਂਕਿ ਮੈਂ ਥੋੜ੍ਹਾ ਜਿਹਾ ਸਕਰੀਨ ਟਾਈਮ ਘਟਾ ਰਿਹਾ, ਠੀਕ ਹੈ। ਵੱਖੋ ਵੱਖ ਪ੍ਰੋਡਕਟ ਜਿਵੇਂ ਹੋ ਗਏ, ਕਰੂਡ ਆਇਲ ਹੋ ਗਿਆ, ਕ੍ਰਿਪਟੋ ਹੋ ਗਈ, ਇਹਨਾਂ ਸਾਰਿਆਂ ਦੇ ਵਿੱਚ ਆਪਾਂ ਵੱਖੋ ਵੱਖ ਜਗ੍ਹਾ 'ਤੇ ਟਰੇਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹ ਵੀ ਇੱਕ ਪੋਜੀਸ਼ਨ ਟਾਈਪ ਟਰੇਡ ਜਿਸ ਨੂੰ ਕਿ ਬਾਰ-ਬਾਰ ਮਤਲਬ ਕਿ ਆਪਾਂ ਨੂੰ ਸਕਰੀਨ ਨਾ ਦੇਖਣੀ ਪਏ, ਇਹੋ ਜਿਹਾ ਮੈਂ ਫਿਊਚਰ ਦੇ ਵਿੱਚ ਕੁਝ ਸੋਚ ਰਿਹਾ। ਇਸ ਕਰਕੇ ਨਾ ਹੀ ਮਤਲਬ ਕਿ ਜ਼ਿਆਦਾ ਟਾਈਮ ਸਕਰੀਨ 'ਤੇ ਬੈਠਣਾ ਪਵੇ ਤੇ ਆਪਾਂ ਨੂੰ ਜਿੰਨਾ ਕੁ ਪ੍ਰੋਫਿਟ ਚਾਹੀਦਾ ਉਹ ਵੀ ਮਿਲਦਾ ਜਾਏ ਤੇ ਜਿਹਦੇ ਨਾਲ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਮਤਲਬ ਹੈਲਥ ਇਸ਼ੂ ਵੀ ਨਾ ਹੋਣ। ਸਿਰਫ ਇਸ ਕਰਕੇ ਮੈਂ ਸਕਰੀਨ ਟਾਈਮ ਘਟਾ ਰਿਹਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਮੈਨੂੰ ਜੋ ਮਤਲਬ ਟਰੇਡਿੰਗ ਦੇ ਵਿੱਚੋਂ ਚਾਹੀਦਾ ਓਨਾ ਮੈਨੂੰ ਮਿਲ ਰਿਹਾ, ਕਿਉਂਕਿ ਮੈਂ ਜ਼ਿਆਦਾ ਲਾਲਚ ਨਹੀਂ ਕਰ ਰਿਹਾ ਤੇ ਨਾ ਹੀ ਮਤਲਬ ਕਿ ਮੈਂ ਲੋਕਾਂ ਨੂੰ ਇਹ ਹੈਬਿਟ ਬਣਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਮੇਰੀਆਂ ਦਿੱਤੀਆਂ ਟਰੇਡਾਂ ਫੋਲੋ ਕਰੋ। ਹਾਂ, ਜੋ ਮੈਂ ਮੈਥਡ ਦੱਸੇ ਆ ਉਹਨਾਂ ਨੂੰ ਜ਼ਰੂਰ ਤੁਸੀਂ ਬੈਕ ਟੈਸਟ ਕਰ ਸਕਦੇ ਜੋ, ਫਾਰਵਰਡ ਟੈਸਟ ਕਰ ਸਕਦੇ ਜੋ ਤੇ ਉਹ ਤੁਹਾਡੇ ਲਈ ਕੰਮ ਕਰਨਗੇ। ਜਿਵੇਂ ਕਿ ਇਹ ਮੈਥਡ ਮੈਂ ਲਿਖ ਕੇ ਵੀ ਦੇਣ ਨੂੰ ਤਿਆਰ ਹਾਂ, ਜੇ ਤੁਸੀਂ ਫੋਲੋ ਕਰ ਲਓਗੇ ਦੋ ਤੋਂ ਤਿੰਨ ਮੰਥ ਤਾਂ ਆਪ ਆ ਕੇ ਕਹੋਗੇ ਕਿ ਕਿਸੇ ਨੇ ਕੋਈ ਤਰੀਕਾ ਸਾਨੂੰ ਦੱਸਿਆ ਸੀ ਜਿਹਦੇ ਨਾਲ ਸਾਡੀ ਜ਼ਿੰਦਗੀ ਬਦਲ ਗਈ, ਠੀਕ ਹੈ। ਤੇ ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।